ਪ੍ਰਾਈਮ ਮਿਨਿਸਟਰ ਮੋਦੀ ਜੀ ਨੂੰ ਹੱਥ ਜੋੜ ਕੇ ਇੱਕੋ ਬੇਨਤੀ ਕਰਾਂਗਾ ਵੀ ਉਹ ਸਮਾਂ ਅੱਜ ਯਾਦ ਕਰਕੇ ਸਾਨੂੰ ਡਰ ਲੱਗਦਾ ਹੈ। ਦੋ ਸਿਆਸੀ ਬੰਦਿਆਂ ਦੀ ਲੜਾਈ 'ਚ ਪੂਰਾ ਪੰਜਾਬ ਉਲਝ ਗਿਆ ਸੀ। ਸਾਡੇ ਪੰਜਾਬ ਨੂੰ ਕਿਸੇ ਨੇ ਨਜ਼ਰ ਲਗਾਤੀ ਸੀ। ਪੰਜਾਬ ਦੇ ਅੰਦਾਜ਼ਨ ਚਾਲੀ ਪੰਤਾਲੀ ਹਜ਼ਾਰ ਹਿੰਦੂ ਔਰ ਸਿੱਖ ਦੋਨੋਂ ਹੀ ਮਾਰੇ ਗਏ। ਬੜਾ ਕਾਲਾ ਦੌਰ ਰਿਹਾ। ਜਦ ਸਟਾਰਸ ਮਾੜੇ ਚੱਲਦੇ ਆ ਨਾ, ਤੇ ਬਹਾਨੇ ਬਣਦੇ ਆ। ਸਿਰਫ ਜਗਦੀਸ਼ ਤਾਂਗੜੀ ਇੱਕ ਐਸਾ ਹਿੰਦੂ ਲੀਡਰ ਹੈ ਵੀ ਜਿਨ੍ਹਾਂ ਤੇ ਤਿੰਨ ਵਾਰ ਰਤੂਕਾ ਲੱਗੀ। ਹਰ ਹਿੰਦੂ ਪਰਿਵਾਰ ਦਾ ਪਹਿਲਾ ਬੱਚਾ ਕੇਸਧਾਰੀ ਹੁੰਦਾ ਸੀ। ਇਹ ਦੋ ਹੈ ਹੀ ਨਹੀਂ, ਇੱਕ ਹੈ।
ਤੁਸੀਂ ਵੇਖ ਰਹੇ ਹੋ ਜੀ S M Z News ਤੇ ਮੈਂ ਹਾਂ ਵਰਿੰਦਰ ਕੁਮਾਰ। ਅਕਸਰ ਸ਼ਿਵ ਸੈਨਾ ਦੇ ਨਾਂ ਤੇ ਕਈ ਜਥੇਬੰਦੀਆਂ ਸੁਣਨ ਨੂੰ ਮਿਲਦੀਆਂ ਨੇ। ਕਈ ਵਾਰ ਕਿਸੇ ਸ਼ਿਵ ਸੈਨਿਕ ਨੂੰ ਜਦੋਂ ਪੁੱਛੀਦਾ ਹੈ ਤੇ ਉਹ ਦੱਸਦਾ ਹੈ ਕਿ ਮੈਂ ਭਾਈ ਉਸ ਜਥੇਬੰਦੀ ਦਾ ਨਹੀਂ, ਮੈਂ ਉਸ ਜਥੇਬੰਦੀ ਦਾ, ਮੈਂ ਦੂਸਰੀ ਸ਼ਿਵ ਸੈਨਾ ਪਾਰਟੀ ਦਾ। ਅੱਜ ਸਾਡੇ ਨਾਲ ਮੌਜੂਦ ਨੇ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਪ੍ਰਧਾਨ ਸੁਨੀਲ ਤਾਂਗੜੀ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਨੀਲ ਤਾਂਗੜੀ ਜੀ, ਸਭ ਤੋਂ ਪਹਿਲਾਂ S M Z News ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਨਮਸਕਾਰ। ਮੈਂ ਪਹਿਲਾਂ S M Z ਦਾ ਜੀ ਆਇਆਂ ਆਖਦਾ ਵੀ ਉਹਨਾਂ ਨੇ ਮੇਰੇ ਆਫਿਸ ਆ ਕੇ ਵੀ ਮੇਰੇ ਨਾਲ ਮੁਲਾਕਾਤ ਕੀਤੀ।
ਜੀ ਤਾਂਗੜੀ ਸਾਹਿਬ, ਅਕਸਰ ਅਸੀਂ ਸੁਣਦੇ ਹਾਂ ਕਿ ਸ਼ਿਵ ਸੈਨਾ ਦੇ ਨਾਂ ਤੇ ਕਈ ਪਾਰਟੀਆਂ ਜਿਹੜੀਆਂ ਨੇ ਸੁਣਨ ਨੂੰ ਮਿਲਦੀਆਂ ਨੇ। ਕਿੰਨੇ ਤਰ੍ਹਾਂ ਦੀਆਂ ਸ਼ਿਵ ਸੈਨਾ ਪਾਰਟੀਆਂ ਨੇ ਪੰਜਾਬ ਦੇ ਵਿੱਚ?
ਜਿੱਥੇ ਤੱਕ ਤਾਲੁਕ ਹੈ ਸ਼ਿਵ ਸੈਨਾ ਦਾ, ਵੀ ਅੰਦਾਜ਼ਨ ਤੀਹ ਤੋਂ ਪੈਂਤੀ ਸ਼ਿਵ ਸੈਨਾ ਤਾਂ ਪੰਜਾਬ 'ਚ ਹੋਣੀ ਹੈ।
ਜੀ, ਤੇ ਜਿਹੜੀ ਤੁਹਾਡੀ ਸ਼ਿਵ ਸੈਨਾ ਹੈ, ਇਹ ਕਿਸ ਨਾਂ ਤੋਂ ਹੈ?
ਸਾਡੀ ਸ਼ਿਵ ਸੈਨਾ ਜੀ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ।
ਹੂੰ ਤਾਂਗੜੀ ਸਾਹਿਬ, ਜਿੱਦਾਂ ਕਿ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਤੁਸੀਂ ਪ੍ਰਧਾਨ ਹੋ, ਤੇ ਜੇ ਤੁਹਾਡੀ ਇਸ ਸ਼ਿਵ ਸੈਨਾ ਜਥੇਬੰਦੀ ਦੀ ਗੱਲ ਕਰੀਏ, ਇਸ ਦਾ ਗਠਨ ਕਦੋਂ, ਕਿਵੇਂ ਤੇ ਕਿਹਨਾਂ ਹਾਲਾਤਾਂ 'ਚ ਹੋਇਆ ਤੇ ਕੀ ਮਕਸਦ ਸੀ ਇਸ ਦਾ ਗਠਨ ਕਰਨ ਦਾ?
ਜਿੱਥੇ ਤੱਕ ਤਾਂ ਮਕਸਦ ਦਾ ਤਾਲੁਕ ਹੈ, ਫਿਰ ਮੈਨੂੰ ਪਿੱਛੇ ਜਾਣਾ ਪਊਗਾ ਉੱਨੀ ਸੌ ਇਕਿਆਸੀ ਬਿਆਸੀ ਦੇ ਦੌਰ ਦੇ ਵਿੱਚ, ਕਿਉਂਕਿ ਸਾਡਾ ਪੰਜਾਬ ਬਹੁਤ ਡਿਸਟਰਬ ਹੋ ਗਿਆ। ਸਾਡੇ ਪੰਜਾਬ ਨੂੰ ਕਿਸੇ ਨੇ ਨਜ਼ਰ ਲਗਾਤੀ ਸੀ।
ਜੀ।
ਦੋ ਸਿਆਸੀ ਬੰਦਿਆਂ ਦੀ ਲੜਾਈ 'ਚ ਪੂਰਾ ਪੰਜਾਬ ਉਲਝ ਗਿਆ ਸੀ।
ਜੀ।
ਉਸ ਉਲਝਣ 'ਚ ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਬੜਾ ਕਾਲਾ ਦੌਰ ਰਿਹਾ, ਜਿਹਦੇ 'ਚ ਪੰਜਾਬ ਦੇ ਅੰਦਾਜ਼ਨ ਚਾਲੀ ਪੰਤਾਲੀ ਹਜ਼ਾਰ ਹਿੰਦੂ ਔਰ ਸਿੱਖ ਦੋਨੋਂ ਹੀ ਮਾਰੇ ਗਏ। ਬੜੀ ਦੁੱਖ ਭਰੀ ਘਟਨਾ ਹੈ।
ਇਹਦਾ ਸਾਨੂੰ ਅੱਜ ਵੀ ਦੁੱਖ ਹੈ। ਬੜਾ ਸਮਾਂ ਮਾੜਾ ਸੀ, ਪਰ ਅਸੀਂ ਤਾਂ ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਸੀ, ਹੇ ਪ੍ਰਭੂ, ਜਿਹੜਾ ਇਹ ਕਾਲਾ ਦੌਰ ਆ ਖਤਮ ਕਰ ਦੇ, ਕਿਉਂਕਿ ਸਾਡਾ ਆਪਣਾ ਇੱਕ ਵਿਚਾਰ ਹੈ ਗ੍ਰਹਿਵਾਂ ਤੇ, ਜਦ ਸਟਾਰਸ ਮਾੜੇ ਚੱਲਦੇ ਆ ਨਾ ਤੇ ਬਹਾਨੇ ਬਣਦੇ ਆ। ਉਸ ਵੇਲੇ ਪੰਜਾਬ ਦੇ ਗ੍ਰਹਿ ਚਾਲ ਹੀ ਮਾੜੇ ਸੀ। ਉੱਨੀ ਸੌ ਬਾਨਵੇਂ ਤਿਰਾਨਵੇਂ ਦੇ ਦੌਰਾਨ ਆ ਕੇ ਵੀ ਜਿਹੜਾ ਉਹ ਕਾਲਾ ਸਮਾਂ ਸੀ ਨਿਕਲ ਗਿਆ। ਜਿਹੜਾ ਵੀ ਕੋਈ ਬੈਡ ਐਲੀਮੈਂਟ ਕੋਈ ਪੰਜਾਬ ਨੂੰ ਡਿਸਟਰਬ ਕਰਦਾ ਹੈ, ਉਹ ਕੰਮ ਹੁੰਦਾ ਸਰਕਾਰਾਂ ਦਾ, ਸਰਕਾਰ ਕੰਟਰੋਲ ਕਰੇ। ਸਾਡਾ ਰੋਸ ਸਰਕਾਰ ਦੇ ਪ੍ਰਤੀ ਹੁੰਦਾ ਸੀ। ਉਸ ਦੌਰਾਨ ਉਸ ਟਾਈਮ ਦੀਆਂ ਸਰਕਾਰਾਂ ਕੀ ਕਰਦੀਆਂ ਸੀ ਵੀ ਬਾਅਦ ਮੈਂ ਇੱਕ ਗੱਲ ਫਕਰ ਨਾਲ ਕਹਾਂਗਾ, ਇਸ ਪੰਜਾਬ ਦੀ ਲੜਾਈ ਦੇ ਵਿੱਚ ਸਿਰਫ ਜਗਦੀਸ਼ ਤਾਂਗੜੀ ਇੱਕ ਐਸਾ ਹਿੰਦੂ ਲੀਡਰ ਹੈ ਵੀ ਜਿਨ੍ਹਾਂ ਤੇ ਤਿੰਨ ਵਾਰ ਰਸੂਕਾ ਲੱਗੀ, ਵੀ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਅੰਦਾਜ਼ਨ ਛੇ ਜਾਂ ਸੱਤ ਸਾਲ ਦੀ ਜੇਲ੍ਹ ਕੱਟੀ ਹੋਊਗੀ। ਵੀ ਇਹਦਾ ਮੌਕਾ ਮੈਨੂੰ ਵੀ ਮਿਲਿਆ। ਜਦ ਅਸੀਂ ਖਿਲਾਫ ਬੋਲਦੇ ਸੀ ਫਿਰ ਸਾਡਾ ਉਹ ਨੁਕਸਾਨ ਕਰਦੇ ਸੀ। ਇਸ ਨੁਕਸਾਨ ਦੇ ਦੌਰਾਨ ਹੀ ਪੈਂਤੀ ਜਾਂ ਚਾਲੀ ਹਜ਼ਾਰ ਲੜਕਾ ਪੰਜਾਬ ਦਾ ਮਾਰਿਆ ਗਿਆ, ਹਿੰਦੂ ਸਿੱਖ। ਡਿਮਾਂਡ ਤਾਂ ਉਹਨਾਂ ਦੀ ਵੀ ਇਦਾਂ ਦੀ ਹੁੰਦੀ ਸੀ, ਸਾਡਾ ਬੰਦਾ ਮਾਰਿਆ ਗਿਆ। ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਹੈ ਕਿ ਜਦ ਅਸੀਂ ਸਰਕਾਰ ਦੇ ਖਿਲਾਫ ਬੋਲਦੇ ਸੀਗੇ, ਸਰਕਾਰ ਦਾ ਕੀ ਕੰਮ ਹੁੰਦਾ ਸੀ ਵੀ ਜ਼ਿਆਦਾ ਬੋਲਦੇ ਆ ਚੱਕ ਕੇ ਇਹਨਾਂ ਤੇ ਐਨ ਐਸ ਏ ਲਗਾਓ, ਅੰਦਰ ਦੇ ਦਿਓ। ਮੈਨੂੰ ਯਾਦ ਆ ਵੀ ਉੱਨੀ ਸੌ ਛਿਆਸੀ ਚ ਮੇਰੇ ਤੇ ਵੀ ਐਨ ਐਸ ਏ ਲੱਗੀ ਸੀ। ਮੈਂ ਇੱਕ ਸਾਲ ਲਈ ਲੁਧਿਆਣਾ ਜੇਲ੍ਹ 'ਚ ਬੰਦ ਸੀ ਤੇ ਮੇਰੇ ਫਾਦਰ ਸਾਹਿਬ ਜਲੰਧਰ ਜੇਲ੍ਹ 'ਚ ਬੰਦ ਸੀ। ਮੈਂ ਤੁਹਾਨੂੰ ਬਾਰ-ਬਾਰ ਫੇਰ ਹੀ ਗੱਲ ਦੁਹਰਾਉਂਦਾ ਵੀ ਉਹ ਸਮਾਂ ਅੱਜ ਯਾਦ ਕਰਕੇ ਸਾਨੂੰ ਡਰ ਲੱਗਦਾ ਵੀ ਪਰਮਾਤਮਾ ਉਹ ਸਮਾਂ ਦੁਬਾਰਾ ਨਾ ਬਣਾਵੇ। ਅੱਜ ਦੀ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਸਾਰਿਆਂ ਦਾ ਝੁਕਾਅ ਆ ਵੀ ਅਸੀਂ ਆਸਟ੍ਰੇਲੀਆ, ਕੈਨੇਡਾ ਜਾਈਏ। ਵੀ ਮੈਂ ਤਾਂ ਆਪਣੇ ਦੋਸਤਾਂ ਨੂੰ, ਹਿੰਦੂ ਸਿੱਖ ਭਰਾਵਾਂ ਨੂੰ ਇੱਕੋ ਹੀ ਮਸ਼ਵਰਾ ਦਵਾਂਗਾ ਵੀ ਆਪਣੇ ਪੰਜਾਬ ਨੂੰ ਖੁਸ਼ਹਾਲ ਰੱਖਣ ਦੀ ਖਾਤਰ ਪੰਜਾਬ 'ਚ ਬੱਚੇ ਰੱਖੇ ਜਾਣ।
ਅੱਛਾ, ਇੱਕ ਸ਼ਿਵ ਸੈਨਾ ਦੀ ਗੱਲ ਆਪਾਂ ਗੱਲ ਕਰ ਰਹੇ ਹਾਂ ਤੇ ਸ਼ਿਵ ਸੈਨਾ ਦਾ ਜਿਹੜਾ ਮਤਲਬ ਹੈ, ਇਹਦਾ ਕੀ ਮਤਲਬ ਹੈ ਸ਼ਿਵ ਸੈਨਾ?
ਮੈਂ ਤੁਹਾਨੂੰ ਦੱਸਿਆ ਵੀ ਸ਼ਿਵ ਦੇ ਨਾਂ ਤੇ ਰੱਖੀ ਸੀ ਕਿਉਂਕਿ ਧਾਰਮਿਕ ਵਿਚਾਰ ਹੋਣ ਦੇ ਕਾਰਨ ਭਗਵਾਨ ਸ਼ਿਵ ਦੇ ਨਾਂ ਤੇ ਰੱਖੀ ਸੀ।
ਭਗਵਾਨ ਸ਼ਿਵ ਦੇ ਨਾਂ ਤੇ। ਜਿਹੜੀ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਸੀ, ਉਹ ਵੀ ਭਗਵਾਨ ਸ਼ਿਵ ਦੇ ਨਾਂ ਤੇ ਰੱਖੀ ਗਈ ਸੀ।
ਨਹੀਂ, ਉਹ ਸ਼ਿਵਾਜੀ ਮਰਾਠਾ ਜੀ ਦੇ ਨਾਂ ਤੇ ਰੱਖੀ ਗਈ ਹੈ। ਉਹਨਾਂ ਦੀ ਆਪਣੀ ਅਲੱਗ ਵਿਚਾਰਧਾਰਾ ਵੀ ਉਹ ਆਪਣੇ ਮਹਾਰਾਸ਼ਟਰ ਤੱਕ ਸੀਮਿਤ ਨੇ।
ਜਿਹੜੀਆਂ ਪੰਜਾਬ ਦੇ ਵਿੱਚ ਬਾਕੀ ਜਥੇਬੰਦੀਆਂ ਨੇ ਸ਼ਿਵ ਸੈਨਾ ਦੀਆਂ, ਇਹ ਆਪਸ 'ਚ ਤਾਲਮੇਲ ਹੈ ਵਿਚਾਰਧਾਰਾ ਦਾ ਜਾਂ ਕਿਸੇ ਚੀਜ਼ ਦਾ?
ਜੀ
ਜਾਂ ਆਪਾਂ ਦੂਸਰੇ ਆਪਾਂ ਦੂਸਰੇ ਸੂਬਿਆਂ ਦੀ ਗੱਲ ਕਰੀਏ, ਜਿਸ ਤਰ੍ਹਾਂ ਸ਼ਿਵ ਸੈਨਾ ਬਾਲ ਠਾਕਰੇ ਹੈ, ਮਹਾਰਾਸ਼ਟਰ ਦੇ ਵਿੱਚ ਕਾਫੀ ਨਾਂ ਹੈ, ਸੀ ਐਮ ਉਹਨਾਂ ਦਾ ਹੈ, ਉਹਨਾਂ ਦੀ ਵਿਚਾਰਧਾਰਾ ਔਰ ਪੰਜਾਬ ਦੇ ਬਾਕੀ ਸ਼ਿਵ ਸੈਨਾ ਦੀ ਵਿਚਾਰਧਾਰਾ, ਤੁਹਾਡੀ ਵਿਚਾਰਧਾਰਾ, ਤੁਹਾਡੀ ਪਾਰਟੀ ਦੀ ਕਿੰਨਾ ਅੰਤਰ ਹੈ ਜਾਂ ਮਿਲਦੀ ਜੁਲਦੀ ਹੈ?
ਦੇਖੋ, ਜਿਹੜੀ ਤੁਸੀਂ ਮਹਾਰਾਸ਼ਟਰ ਦੀ ਸ਼ਿਵ ਸੈਨਾ, ਮੈਂ ਵੀ ਉਹਦੇ ਬਾਰੇ ਮੈਂ ਕੁਝ ਨਹੀਂ ਕਵਾਂਗਾ, ਕਿਉਂਕਿ ਉਹਨਾਂ ਦੀ ਆਪਣੀ ਰਾਜਨੀਤੀ ਹੈ।
ਜੀ,
ਪੰਜਾਬ ਦੀ ਸ਼ਿਵ ਸੈਨਾ ਦਾ ਮੈਂ ਤੁਹਾਨੂੰ ਗਠਨ ਦੱਸਦਾ ਵੀ ਕਿਸ ਤਰੀਕੇ ਨਾਲ ਹੋਇਆ ਸੀ, ਵੀ ਅੱਜ ਤੀਹ ਪੈਂਤੀ ਬਣ ਗਈਆਂ, ਕਿਉਂ ਬਣ ਗਈਆਂ। ਮੈਂ ਇਸ ਵਿਸ਼ੇ ਤੇ ਵੀ ਨਾ ਕੋਈ ਬਹੁਤਾ ਨਹੀਂ ਕੋਈ ਕਹਿਣਾ ਚਾਹੁੰਦਾ, ਪਰ ਮੈਨੂੰ ਇਸ ਗੱਲ ਦਾ ਇੱਕ ਖੁਸ਼ੀ ਵੀ ਹੁੰਦੀ ਹੈ ਵੀ ਜਿਹੜਾ ਪੌਦਾ ਜਗਦੀਸ਼ ਤਾਂਗੜੀ ਜੀ ਨੇ ਲਗਾਇਆ ਸੀ, ਉਹ ਵੱਧ ਫੁੱਲ ਕੇ ਪੈਂਤੀ ਜਗ੍ਹਾ ਵੱਧ ਗਿਆ। ਇਸ ਕਰਕੇ ਸ਼ਿਵ ਸੈਨਾ ਬਣ ਗਈਆਂ। ਪਰ ਮੈਂ ਆਪਣੇ ਹਰ ਸ਼ਿਵ ਸੈਨਿਕ ਨੂੰ ਇੱਕੋ ਹੀ ਨਿਵੇਦਨ ਵੀ ਕਰਾਂਗਾ, ਕਿਉਂਕਿ ਭਾਵੇਂ ਮੈਨੂੰ ਵੱਡੇ ਆ ਜਾਂ ਛੋਟੇ ਆ, ਵੀ ਜਿਸ ਨਜ਼ਰੀਏ ਨਾਲ ਸ਼ਿਵ ਸੈਨਾ ਬਣਾਈ ਸੀ, ਉਸ ਨਜ਼ਰੀਏ ਨਾਲ ਕੰਮ ਕਰੋ। ਸੋਸ਼ਲ ਕੰਮ ਬਹੁਤ ਨੇ, ਧਾਰਮਿਕ ਕੰਮ ਬਹੁਤ ਨੇ। ਲੜਾਈ ਸਿਰਫ ਪੰਜਾਬ ਔਰ ਆਪਣੇ ਦੇਸ਼ ਦੀ ਖਾਤਰ। ਅਸੀਂ ਹਰ ਉਸ ਆਦਮੀ ਦੇ ਖਿਲਾਫ ਹੈ ਵੀ ਜਿਹੜਾ ਸਾਡੇ ਪੰਜਾਬ ਦੀ ਖਾਤਰ ਕੁਝ ਕੋਈ ਗਲਤ ਬੋਲੇਗਾ ਜਾਂ ਸਾਡੇ ਦੇਸ਼ ਦੇ ਪ੍ਰਤੀ ਗਲਤ ਬੋਲੇਗਾ, ਅਸੀਂ ਉਸ ਹਰ ਆਦਮੀ ਦੇ ਖਿਲਾਫ।
ਜਿਸ ਤਰ੍ਹਾਂ ਬਹੁਤ ਸਾਰੇ ਸ਼ਿਵ ਸੈਨਾ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਆਗੂ ਅਕਸਰ ਬੜੇ ਬਿਆਨ ਦਿੰਦੇ ਟੈਲੀਵਿਜ਼ਨਾਂ 'ਤੇ ਨਜ਼ਰ ਆਉਂਦੇ ਨੇ, ਬੜੇ ਭੜਕਾਊ ਬਿਆਨ ਦਿੰਦੇ ਵੀ ਨਜ਼ਰ ਆਉਂਦੇ ਨੇ। ਕੀ ਕਹਿਣਾ ਚਾਹੁੰਦੇ?
ਬੜੀ ਮੰਦਭਾਗੀ ਗੱਲ ਹੈ ਵੀ ਇਹ ਬਿਆਨ ਨਹੀਂ ਦੇਣੇ ਚਾਹੀਦੇ, ਕਿਉਂਕਿ ਮੈਂ ਬਾਰ-ਬਾਰ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ ਜੋ ਮੇਰਾ ਆਪਣਾ ਵਿਚਾਰ ਹੈ, ਕਿਉਂਕਿ ਅਸੀਂ ਦੇਖਿਆ ਝੱਲਿਆ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ। ਮੈਂ ਤਾਂ ਹਰ ਪੰਜਾਬੀ ਨੂੰ ਇੱਕੋ ਹੀ ਗੱਲ ਕਹਾਂਗਾ ਬਈ ਪੰਜਾਬ ਦੀ ਅਮਨ ਸ਼ਾਂਤੀ ਲਈ ਕੰਮ ਕਰਨਾ ਚਾਹੀਦਾ, ਨਾ ਕਿ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੀਦਾ।
ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਤੀਹ ਪੈਂਤੀ ਪਾਰਟੀਆਂ ਨੇ ਸ਼ਿਵ ਸੈਨਾ ਦੇ ਨਾਂ ਦੇ ਉੱਤੇ, ਜਿਸ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਬੜੀ ਮਜ਼ਬੂਤੀ ਦੇ ਨਾਲ ਉੱਥੇ ਸੀਐਮ ਹੈ ਉਹਨਾਂ ਦਾ, ਔਰ ਇੱਕ ਚੰਗੀ ਸਿਆਸੀ ਪਾਰਟੀ ਦੇ ਤੌਰ ਤਰੀਕੇ ਦੇ ਨਾਲ ਉੱਭਰ ਕੇ ਸਾਹਮਣੇ ਮੌਜੂਦ ਹੈ ਉੱਥੇ। ਪੰਜਾਬ ਦੇ ਵਿੱਚ ਇੰਨੀਆਂ ਸ਼ਿਵ ਸੈਨਾ ਪਾਰਟੀਆਂ ਹੋਣ ਦੇ ਬਾਵਜੂਦ ਵੀ ਜਿਹੜਾ ਸਿਆਸੀ ਜਿਹੜਾ ਉਹਨਾਂ ਦੀ ਮੌਜੂਦਗੀ ਹੈ, ਉਹ ਬਹੁਤ ਜ਼ਿਆਦਾ ਠੋਸ ਨਹੀਂ ਹੈ। ਇਹਦਾ ਕੀ ਕਾਰਨ ਹੈ?
ਦੇਖੋ ਜੀ, ਇਹਦਾ ਕਾਰਨ ਮੈਂ ਕੀ ਦੱਸ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਆ ਹੋਰ ਟਾਈਪ ਦੀ ਹੈ। ਜਿਹੜੀ ਸ਼ਿਵ ਸੈਨਾ ਨੇ ਅੱਜ ਲੜਕੇ, ਜਿਹੜੀ ਨਵੀਂ ਜਨਰੇਸ਼ਨ ਬਾਨਵੇਂ ਤੋਂ ਬਾਅਦ ਦੇ ਜਿਹੜੇ ਬਰਥ ਹੈ, ਵੀ ਉਹਨਾਂ ਦੀ ਸੋਚ ਕੁਝ ਅਲੱਗ ਹੈ। ਵੀ ਮੈਂ ਉਹਨਾਂ ਦੇ ਸੋਚ ਪ੍ਰਤੀ ਨਹੀਂ ਦੱਸਣਾ ਚਾਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਹੈ ਵੀ ਜੇ ਜਿਹੜਾ ਬੰਦਾ ਇਸ ਦੁਨੀਆ 'ਚੋਂ ਕੂਚ ਕੀਤੇ ਨੂੰ ਛੱਤੀ ਸਾਲ ਹੋ ਗਏ ਹੋਣ, ਵੀ ਅਸੀਂ ਉਹਦਾ ਜਿੰਦਾਬਾਦ ਮੁਰਦਾਬਾਦ ਕਰੀਏ, ਤਾਂ ਮੇਰੀ ਵਿਚਾਰਧਾਰਾ ਨਹੀਂ ਵੀ ਉਸ ਵਿਚਾਰਧਾਰਾ ਨੂੰ ਭੁੱਲ ਕੇ ਅਗਲੀ ਵਿਚਾਰਧਾਰਾ ਨਾਲ ਚੱਲੋ ਵੀ ਜਿਹਦੇ ਨਾਲ ਸਾਡਾ ਪੰਜਾਬ ਖੁਸ਼ਹਾਲ ਹੋਵੇ, ਵੀ ਸਾਡਾ ਹਿੰਦੂ ਸਿੱਖ ਦਾ ਭਾਈਚਾਰਾ ਬਣਿਆ ਰਹੇ। ਜਿੱਥੇ ਤੱਕ ਤਾਂ ਤਾਲੁਕ ਹੈ ਹਿੰਦੂ ਸਿੱਖ ਭਾਈਚਾਰੇ ਦੀ ਗੱਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਰਿਸ਼ਤਾ ਕੀ ਹੈ, ਇਹ ਇੱਕੋ ਹੀ ਪਰਿਵਾਰ ਹੈ।
ਜੀ
ਜੇ ਅੱਜ ਤੋਂ ਪੰਜਾਹ ਜਾਂ ਸੱਠ ਸਾਲ ਅਸੀਂ ਪਿੱਛੇ ਚਲੇ ਜਾਈਏ, ਝਾਤੀ ਮਾਰੀਏ, ਹਰ ਹਿੰਦੂ ਪਰਿਵਾਰ ਦਾ ਪਹਿਲਾ ਬੱਚਾ ਕੇਸਧਾਰੀ ਹੁੰਦਾ ਸੀ। ਜੇ ਪਹਿਲਾ ਬੱਚਾ ਕੇਸਧਾਰੀ ਹੁੰਦਾ ਸੀ, ਫਿਰ ਅਸੀਂ ਉਹਨੂੰ ਗਿਣਤੀ ਕਿੱਦਾਂ ਕਰੀਏ ਵੀ ਇੱਕ ਜਾਂ ਦੋ ਹੈ? ਇਹ ਦੋ ਹੈ ਹੀ ਨਹੀਂ, ਇੱਕ ਹੈ। ਮੇਰੀ ਵਿਚਾਰਧਾਰਾ ਦੇ ਮੁਤਾਬਕ ਇਹ ਦੋ ਨਹੀਂ ਹੈ। ਜਿਹੜੇ ਲੋਕ ਦੋ ਕਰਨਾ ਚਾਹੁੰਦੇ ਆ, ਉਹ ਬਹੁਤ ਨਲਾਇਕੀ ਕਰਦੇ ਆ ਵੀ ਇਹ ਦੋ ਸਮੁਦਾਇ ਨੂੰ ਅਲੱਗ ਕਰਦੇ ਆ, ਵੀ ਇਹ ਨਹੀਂ ਹੋਣਾ ਚਾਹੀਦਾ।
ਤੇ ਜਿਸ ਤਰੀਕੇ ਆਪਾਂ ਹੁਣ ਗੱਲ ਕਰਦੇ ਹਾਂ ਕਿ ਜੋ ਇਸ ਵੇਲੇ ਮਾਹੌਲ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ ਹੈ ਕਿਸਾਨੀ ਕਾਨੂੰਨਾਂ ਨੂੰ ਲੈ ਕੇ, ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ, ਔਰ ਮੈਂ ਕਹਿੰਦਾ ਕਿ ਪੂਰੀ ਦੀ ਪੂਰੀ ਆਵਾਮ ਆਵਾਮ ਵੱਲੋਂ ਬੜੀ ਮੁਖਾਲਫਤ ਚੱਲ ਰਹੀ ਹੈ ਖੇਤੀ ਕਾਨੂੰਨਾਂ ਨੂੰ ਲੈ ਕੇ।
ਹੂੰ ਹੂੰ
ਤੁਸੀਂ ਇੱਕ ਸਿਆਸੀ ਆਗੂ ਵੀ ਹੋ, ਤੁਹਾਡਾ ਕੀ ਵਿਚਾਰ ਹੈ ਇਸ ਮੁਤਲਕ?
ਜਿਹੜੀ ਤੁਸੀਂ ਕਿਸਾਨਾਂ ਦੀ ਗੱਲ ਕਰ ਰਹੇ ਹੋ, ਅੱਜ ਪਝੱਤਰ ਛਿਹੱਤਰ ਦਿਨ ਦੇ ਆਸ-ਪਾਸ ਹੋ ਗਏ ਕਿਸਾਨਾਂ ਨੂੰ ਬੈਠੇ ਨੂੰ, ਵੀ ਮੈਂ ਸਮਝਦਾ ਕਿ ਸਭ ਤੋਂ ਜ਼ਿਆਦਾ ਸਾਡੇ ਪੰਜਾਬ ਦੇ ਕਿਸਾਨ ਦਾ ਨੁਕਸਾਨ ਹੋ ਰਿਹਾ। ਜੇ ਦੇਸ਼ ਦੇ ਪ੍ਰਤੀ ਗੱਲ ਕਰੋ ਤੇ ਕਰੋੜਾਂ ਅਰਬਾਂ ਰੁਪਏ ਦਾ ਰੋਜ਼ ਨੁਕਸਾਨ ਹੋ ਰਿਹਾ। ਪਰ ਮੈਂ ਤਾਂ ਪ੍ਰਾਈਮ ਮਿਨਿਸਟਰ ਮੋਦੀ ਜੀ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਕਰਾਂਗਾ ਵੀ ਕਿਸਾਨਾਂ ਦੀ ਗੱਲ ਸੁਣੋ, ਵੀ ਕਿਸਾਨ ਜਿਸ ਤਰ੍ਹਾਂ ਚਾਹੁੰਦੇ ਆ ਵੀ ਉਹਦੇ ਮੁਤਾਬਕ ਕੋਈ ਰਸਤਾ ਕੱਢੋ ਜਿਹਦੇ ਨਾਲ ਕਿਸਾਨ ਵੀ ਖੁਸ਼ ਹੋ ਜਾਏ, ਸਾਡਾ ਦੇਸ਼ ਵੀ ਸੇਫ ਰਹੇ।
ਜੀ ਬਿਲਕੁਲ ਜੀ, ਜੋ ਜਿਸ ਤਰੀਕੇ ਨਾਲ ਤੁਸੀਂ ਸਹੀ ਕਹਿ ਰਹੇ ਹੋ, ਜਿਸ ਤਰੀਕੇ ਨਾਲ ਕਿਸਾਨ ਅੱਜ ਇੰਨੇ ਦਿਨਾਂ ਤੋਂ ਅੰਦੋਲਨ ਕਰ ਰਹੇ ਨੇ, ਤੇ ਮੈਂ ਸਮਝਦਾ ਕਿ ਸਰਕਾਰ ਨੂੰ ਕਿਸਾਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਮੰਨ ਲੈਣੀ ਚਾਹੀਦੀ ਹੈ ਸਰਕਾਰ।
ਜੀ। ਅੱਛਾ ਕਾਂਗਰਸ ਸਾਹਿਬ, ਜੇ ਆਪਾਂ ਗੱਲ ਕਰੀਏ ਕਿ ਤੁਹਾਡੀ ਸ਼ਿਵ ਸੈਨਾ ਦੀ ਪਾਰਟੀ ਦੀ, ਤੁਹਾਡੇ ਵੱਲੋਂ ਇਸ ਵੇਲੇ ਕਿਹੜੇ ਕਿਹੜੇ ਜਿਹੜੇ ਹੈਗੇ ਆ, ਤੁਸੀਂ ਕਿਸ ਤਰੀਕੇ ਨਾਲ ਸਰਗਰਮ ਹੋ, ਕਿਸ ਤਰੀਕੇ ਨਾਲ ਸਮਾਜ ਸੇਵਾ ਕਰ ਰਹੇ ਹੋ, ਜਾਂ ਕੀ ਕੀ ਤੁਸੀਂ ਸਮਾਜ ਲਈ ਕਰ ਰਹੇ ਹੋ?
ਦੇਖੋ, ਜਿੱਥੇ ਤੱਕ ਤਾਂ ਸਮਾਜ ਸੇਵਾ ਦੀ ਗੱਲ ਹੈ, ਉਹ ਤਾਂ ਆਦਮੀ ਦੀ ਜਿੰਨੀ ਸਮਰੱਥਾ ਕਰਨੀ ਚਾਹੀਦੀ ਹੈ, ਕਿਉਂਕਿ ਧਾਰਮਿਕ ਵਿਚਾਰਧਾਰਾ ਹੋਣ ਦੇ ਨਾਤੇ ਹਰ ਆਦਮੀ ਨੂੰ ਕੋਈ ਨਾ ਕੋਈ ਸਮਾਜ ਸੇਵਾ ਕਰਨੀ ਚਾਹੀਦੀ ਹੈ। ਮੈਂ ਤੁਹਾਨੂੰ ਛੋਟੀ ਛੋਟੀਆਂ ਗੱਲਾਂ ਦੱਸਦਾ ਵੀ ਸ਼ਿਵ ਸੈਨਾ ਦੀ ਵਿਚਾਰਧਾਰਾ ਕੀ ਸੀ। ਵੀ ਅਸੀਂ ਪੰਜ ਸੌ ਲੇਡੀਜ਼ ਨੂੰ ਹਰ ਮਹੀਨੇ, ਵਿਡੋਸ ਔਰ ਓਲਡ ਲੇਡੀਜ਼ ਨੂੰ, ਪੰਜ ਸੌ ਲੇਡੀਜ਼ ਨੂੰ ਹਰ ਮਹੀਨੇ ਅਸੀਂ ਰਾਸ਼ਨ ਮੁਹੱਈਆ ਕਰਾਂਗੇ। ਉਹ ਸਮਾਂ ਸੀ। ਕਿਸੇ ਵੀ ਗਰੀਬ ਗੁਰਬੇ ਨੂੰ ਕੋਈ ਬਲੱਡ ਚਾਹੀਦਾ ਹੋਵੇ, ਕਿਸੇ ਤਰ੍ਹਾਂ ਦੀ ਮਦਦ ਹੋਵੇ, ਅਸੀਂ ਦਿੰਦੇ ਸੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਆ ਦੱਸਣ ਲੱਗਿਆ ਵੀ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਜਾਂ ਪੰਜਾਬੀਅਤ ਦੀ ਗੱਲ। ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਇੱਕ ਪੁਲਵਾਮਾ ਅਟੈਕ ਹੋ ਗਿਆ ਸੀ, ਪੁਲਵਾਮਾ, ਉਹਦੇ 'ਚ ਚੁਤਾਲੀ ਬੰਦੇ ਸੀ ਆਰ ਪੀ ਐਫ ਦੇ ਸਾਡੇ ਜਵਾਨ ਮਾਰੇ ਗਏ ਸੀ।
ਪੁਲਵਾਮਾ ਅਟੈਕ,
ਬੜਾ ਹੀ ਮਨ ਨੂੰ ਦੁੱਖ ਹੋਇਆ।
ਵੀ ਸ਼ਰਧਾਂਜਲੀਆਂ ਤਾਂ ਸਾਰਿਆਂ ਨੇ ਕੱਢੀਆਂ, ਉਹਦੇ ਚ ਅਸੀਂ ਵੀ ਸ਼ਿਵ ਸੈਨਾ ਨੇ ਗੁੜ ਮੰਡੀ ਤੋਂ ਲਾ ਕੇ ਘੰਟਾ ਤੱਕ ਘੰਟਾ ਘਰ ਤੱਕ ਉਹ ਬਾਰਾਂ ਪੰਦਰਾਂ ਸੌ ਬੰਦੇ ਦੀ ਸ਼ਰਧਾਂਜਲੀ ਕੱਢੀ। ਪਰ ਸਾਡੀ ਵਿਚਾਰਧਾਰਾ ਸੀ ਵੀ ਉਸ ਪਰਿਵਾਰਾਂ ਨੂੰ ਮਿਲਿਆ ਜਾਵੇ ਵੀ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਚੋਂ ਕੂਚ ਕਰ ਗਏ ਨੇ ਦੇਸ਼ ਦੀ ਖਾਤਰ। ਦੂਸਰੇ ਦਿਨ ਅਖਬਾਰ ਦੇ ਵਿੱਚ ਆਇਆ ਵੀ ਸਾਡੇ ਚਾਰ ਜਵਾਨ ਪੰਜਾਬ ਦੇ ਸੀਗੇ, ਚਾਰੇ ਹੀ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਸੀ। ਅਸੀਂ ਵਿਦਇਨ ਥ੍ਰੀ ਡੇਜ਼, ਤਿੰਨ ਦਿਨਾਂ ਦੇ ਅੰਦਰ ਚਾਰੇ ਹੀ ਪਰਿਵਾਰਾਂ ਦੇ ਘਰ ਗਏ, ਉਹਨਾਂ ਨੂੰ ਉਹਨਾਂ ਨੂੰ ਜਾ ਕੇ ਮਿਲੇ। ਆਪਣੀ ਸਮਰੱਥਾ ਦੇ ਮੁਤਾਬਕ ਜੋ ਅਸੀਂ ਫਾਈਨੈਂਸ਼ੀਅਲੀ ਉਹਨਾਂ ਦੀ ਮਦਦ ਕਰ ਸਕਦੇ ਸੀਗੇ, ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਕੇ ਆਏ। ਪੰਜਾਹ ਹਜ਼ਾਰ ਰੁਪਏ ਦਾ ਕੋਈ ਮੁੱਲ ਨਹੀਂ ਹੈ, ਉਹਦਾ ਕੋਈ ਕੀਮਤ ਨਹੀਂ ਹੈ। ਸਰਕਾਰ ਲੱਖਾਂ ਦਿੰਦੀ ਹੈ ਔਰ ਸਰਕਾਰ ਨੂੰ ਦੇਣਾ ਵੀ ਚਾਹੀਦਾ ਹੈ। ਸਾਡਾ ਮਕਸਦ ਕੀ ਸੀ ਵੀ ਉਸ ਉਸ ਪਰਿਵਾਰਾਂ ਦੇ ਨਾਲ ਜਾ ਕੇ ਅਸੀਂ ਦੁੱਖ ਸਾਂਝਾ ਕਰਨ ਗਏ ਸੀ ਵੀ ਤੁਹਾਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ, ਦੇਸ਼ ਦਾ ਹਰ ਨਾਗਰਿਕ ਤੁਹਾਡੇ ਨਾਲ ਖੜਾ ਹੈ। ਅਸੀਂ ਇਹੋ ਜਿਹੀ ਸੇਵਾਵਾਂ ਕਰਦੇ।
ਅੱਛਾ ਤਾਂਗੇ ਸਾਹਿਬ, ਜੇ ਗੱਲ ਕਰੀਏ ਕਿ ਜਿਸ ਤਰੀਕੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਪਾਰਟੀਆਂ ਸਰਗਰਮ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਬੀਜੇਪੀ, ਅਕਾਲੀ ਦਲ, ਹੋਰ ਵੀ ਛੋਟੀਆਂ ਮੋਟੀਆਂ ਇੱਕ ਦੋ ਪਾਰਟੀਆਂ ਜਿਹੜੀਆਂ ਨੇ ਉਹ ਆਪਣੇ ਉਹਨਾਂ ਦੀ ਸਿਆਸਤ ਚੱਲਦੀ ਹੈ। ਤੇ ਜੇ ਆਪਾਂ ਗੱਲ ਕਰੀਏ ਸ਼ਿਵ ਸੈਨਾ ਦੀ, ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਜਿਵੇਂ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰੀ ਹੈ, ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਡੇ ਵੱਲੋਂ ਕੈਂਡੀਡੇਟ ਜਿਹੜੇ ਖਿਲਾਰੇ ਜਾ ਸਕਦੇ ਆ ਜਾਂ ਕਿਸੇ ਹੋਰ ਸ਼ਿਵ ਸੈਨਾ ਦੇ ਜਿਹੜੇ ਕੈਂਡੀਡੇਟ ਜਿਹੜੇ ਆ ਉਹ ਆ ਸਕਦੇ ਆ ਚੋਣ ਦੇ ਵਿੱਚ?
ਜਿੱਥੇ ਤੱਕ ਤਾਲੁਕ ਹੈ ਜੀ ਇਲੈਕਸ਼ਨਸ ਲੜਨ ਦਾ, ਸਾਡਾ ਹਜੇ ਤੱਕ ਕੋਈ ਮਨ ਨਹੀਂ ਸੀ। ਪਰ ਜਿੱਦਾਂ ਦੇ ਪੰਜਾਬ ਦੇ ਅਸੀਂ ਹਾਲਾਤ ਦੇਖਦੇ ਹਾਂ ਰਾਜਨੀਤਿਕ ਲੋਕਾਂ ਦਾ, ਜਿਹੜੇ ਸਿਆਸਤਦਾਨ ਨੇ, ਵੀ ਉਹਨਾਂ ਨੂੰ ਅਸੀਂ ਇੱਕ ਬੇਨਤੀ ਕਰਾਂਗੇ ਵੀ ਪੰਜਾਬ ਲਈ ਅੱਛਾ ਹੀ ਕੰਮ ਕਰੋ, ਵੀ ਦੂਸਰੇ ਦੀ ਜ਼ਰੂਰਤ ਹੀ ਨਾ ਪਵੇ। ਵੀ ਅੱਗੇ ਹੀ ਤਾਂ ਪਾਰਟੀਆਂ ਚਾਰ ਨੇ, ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ ਦਲ, ਕਾਂਗਰਸ, ਇਹ ਇਲੈਕਸ਼ਨ ਲੜਦੀਆਂ ਲੜਨ, ਪਰ ਚੰਗੇ ਕੰਮ ਲਈ ਕਰਨ।
ਤੁਹਾਡੇ ਵੱਲੋਂ ਕਿਸ ਤਰੀਕੇ ਦੀਆਂ, ਮਤਲਬ ਕਿ ਆਉਣ ਵਾਲੇ ਭਵਿੱਖ ਨੂੰ ਦੇਖਦੇ ਹੋਏ ਤੁਹਾਡੇ ਵੱਲੋਂ ਕੀ, ਸ਼ਿਵ ਸੈਨਾ ਵੱਲੋਂ, ਤੁਹਾਡੀ ਪਾਰਟੀ ਵੱਲੋਂ ਕੀ ਕੁਝ ਕੀਤਾ ਜਾਊਗਾ ਸੂਬੇ ਦੀ ਭਲਾਈ ਦੇ ਲਈ, ਸਮਾਜ ਦੀ ਭਲਾਈ ਦੇ ਲਈ, ਦੇਸ਼ ਦੀ ਭਲਾਈ ਦੇ ਲਈ?
ਸੂਬੇ ਦੀ ਭਲਾਈ ਲਈ, ਦੇਸ਼ ਦੀ ਭਲਾਈ ਲਈ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਵੀ ਸਾਡੀ ਸੋਚ ਇੱਕੋ ਹੀ ਹੈ ਵੀ ਆਪਣੇ ਸਟੇਟ ਪ੍ਰਤੀ ਔਰ ਆਪਣੇ ਦੇਸ਼ ਪ੍ਰਤੀ ਵੀ ਜੋ ਕੰਮ ਕਰ ਸਕਦੇ ਹਾਂ, ਜਿੰਨੀ ਸਾਡੀ ਸਮਰੱਥਾ ਅਸੀਂ ਕਰਦੇ ਹਾਂ। ਦੇਖੋ, ਅਸੀਂ ਸਿਆਸਤ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਕਿਉਂਕਿ ਜਿਹੜੀ ਪਾਰਟੀ ਦੀ ਅਸੀਂ ਸਥਾਪਨਾ ਕੀਤੀ ਸੀਗੀ ਧਾਰਮਿਕ ਸਮਾਜਿਕ ਕੰਮਾਂ ਲਈ, ਅਸੀਂ ਧਾਰਮਿਕ ਔਰ ਸਮਾਜਿਕ ਕੰਮ ਕਰਦੇ ਆ ਰਹੇ ਹਾਂ, ਕਰਦੇ ਰਵਾਂਗੇ ਔਰ ਆਪਣੇ ਪੰਜਾਬ ਦੀ ਔਰ ਦੇਸ਼ ਦੀ ਏਕਤਾ ਔਰ ਅਖੰਡਤਾ ਲਈ ਮੈਂ ਸਾਰੇ ਹਿੰਦੂ ਸਿੱਖ ਦੋਸਤਾਂ ਨੂੰ ਅਪੀਲ ਕਰਾਂਗਾ ਵੀ ਇਹ ਹਿੰਦੂ ਸਿੱਖ ਏਕਤਾ ਬਣੀ ਰਵੇ, ਸਾਡੇ ਪੰਜਾਬ ਦੀ ਅਖੰਡਤਾ ਬਣੀ ਰਹੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੇ ਮਿਸ਼ਨ, ਤੁਹਾਡਾ ਮਕਸਦ ਜਾਂ ਭਵਿੱਖ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਫਿਰ ਦੁਬਾਰਾ ਹਰ ਪੰਜਾਬੀ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਕਰਾਂਗਾ ਵੀ ਆਪਣੇ ਪੰਜਾਬ ਨੂੰ ਖੁਸ਼ਹਾਲ ਰੱਖਣ ਦੀ ਖਾਤਰ ਇਹ ਭਾਈਚਾਰਾ ਬਣਾਈ ਰੱਖੋ ਔਰ ਧਾਰਮਿਕ ਵਿਚਾਰ ਵਾਲੇ ਧਾਰਮਿਕ ਕੰਮ ਕਰਦੇ ਰਹਿਣ।
ਜੀ ਸੁਨੀਲ ਤਾਂਗੜੇ ਜੀ, ਤੁਸੀਂ S M Z news ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਮੈਂ ਐਸ ਐਮ ਜ਼ੈਡ ਦਾ ਫਿਰ ਇੱਕ ਵਾਰ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਵੀ ਉਹਨਾਂ ਨੇ ਸਾਡੀ ਆਵਾਜ਼ ਸਾਡੇ ਪੰਜਾਬ ਤੱਕ ਪਹੁੰਚਾਈ।